ਬਹੁਤ ਪਿਆਰੇ ਦਾਨਿਸ਼ਵਰ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਕਾਵਿਕ ਤੇ ਸਾਰਥਕ ਗ੍ਰੀਟਿੰਗ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਿਉਂਕਿ ਮੈਂ ਸਮਝਦਾ ਕਿ ਇਹਦੇ ਵਿੱਚ ਇੱਕ ਸੰਦੇਸ਼ ਛੁਪਿਆ ਹੋਇਆ, ਜਿਹੜਾ ਇਸ ਤਰ੍ਹਾਂ ਹੁੰਦਾ ਕਿ ਖਾਲਸਾ ਅਕਾਲ ਪੁਰਖ ਕੀ ਫੌਜ। ਅਕਾਲ ਪੁਰਖ ਕੀ ਫੌਜ ਬਣ ਕੇ ਅਸੀਂ, ਜਿਸ ਤਰ੍ਹਾਂ ਦੀ ਗੱਲ ਗੁਰਦੇਵ ਸਿੰਘ ਹੋਰਾਂ ਨੇ ਕੀਤੀ ਪਈ, ਕੁਲ ਸ੍ਰਿਸ਼ਟੀ ਪੇ ਢਾਪੀ ਚਾਦਰ, ਤੇ ਇੱਕ ਤਰ੍ਹਾਂ ਸਾਡੇ ਧਰਮ ਦੀ ਜੋ ਦਾ ਕਰਤੱਵ ਹੈ, ਉਹ ਸ਼ਾਇਦ ਇੱਕ ਬਹੁਤ ਵੱਖਰਾ ਕਰਤੱਵ ਮੈਂ ਉਹਨੂੰ ਸਮਝਦਾ ਕਿ ਆਪਾਂ ਹਿੰਦ ਦੀ ਚਾਦਰ ਵੀ ਕਹਿੰਦੇ, ਪਰ ਉਹ ਤੋਂ ਕਿਹਾ ਕਿ ਸਗਲ ਸ੍ਰਿਸ਼ਟ ਪੇ ਢਾਪੀ ਚਾਦਰ, ਕਿ ਇਸ ਗੁਰੂ, ਜਿਸ ਤਰ੍ਹਾਂ ਅਮਰਜੀਤ ਗਰੇਵਾਲ ਹੋਰਾਂ ਨੇ ਬਹੁਤ ਖੂਬਸੂਰਤੀ ਨਾਲ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਅਦਰ ਲਈ ਸੀ।
ਮੈਨੂੰ ਅਮਰਜੀਤ ਕਿਹਾ ਕਰੋ, ਗਰੇਵਾਲ।
ਅੱਛਾ, ਅਮਰਜੀਤ। ਤੋ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਜੋਇਆ, ਉਹ ਕਿਸੇ ਪ੍ਰਸ਼ਨ ਦਾ ਉੱਤਰ ਦਿੰਦੇ ਹੋਏ ਕਹਿੰਦੇ ਆ ਕਿ ਦੁਨੀਆ ਦਾ ਸਭ ਤੋਂ ਸ੍ਰੇਸ਼ਟ ਧਰਮ ਕਿਹੜਾ? ਉਹਦਾ ਜਵਾਬ ਹੈ ਕਿ ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕਾ ਨਾਮ ਜਪ ਨਿਰਮਲ ਕਰਮ। ਇਹ ਲਾਈਨ, ਇਹ ਜੋ ਸਤਰ ਹੈ, ਇਸ ਸਤਰ ਦਾ ਮਤਲਬ ਇਹ ਹੈ ਕਿ ਉਹ ਇਹ ਨਹੀਂ ਕਹਿੰਦੇ ਕਿ ਵੀ ਇਹ ਧਰਮ ਸਭ ਤੋਂ ਸ੍ਰੇਸ਼ਟ ਹੈ, ਇਹ ਧਰਮ ਸਭ ਤੋਂ ਸ੍ਰੇਸ਼ਟ ਹੈ। ਉਹਨਾਂ ਨੇ ਦੋ ਵੈਲਿਊਜ਼ ਬਣਾਈਆਂ ਕਿ ਹਰ ਕਾ ਨਾਮ ਜਪ ਨਿਰਮਲ ਕਰਮ। ਮੇਰੇ ਲਈ ਹਰ ਕਾ ਨਾਮ ਜਪਣ ਦਾ ਮਤਲਬ, ਗੁਰੂ ਨੂੰ ਸਾਰੇ ਬੰਦੇ ਆਪੋ ਆਪਣੇ ਢੰਗ ਨਾਲ ਪਿਆਰ ਕਰਦੇ ਆ ਔਰ ਆਪਣੀ ਆਪਣੀ ਬੁੱਧ ਹੈ ਜੇਤੀ ਵਰਨਤ। ਸੋ ਮੇਰੇ ਲਈ ਹਰ ਕਾ ਨਾਮ ਦਾ ਮਤਲਬ ਹੈ ਕਿ ਵੀ ਇਸ ਕਾਇਨਾਤ ਦੇ ਬਲਿਹਾਰ ਜਾਣਾ, ਇਹਦਾ ਜੋ ਸਿਰਜਣਹਾਰ ਰਹੱਸ ਹੈ, ਉਹਨੂੰ ਸੋਚ ਕੇ ਹੈਰਾਨ ਹੋਣਾ ਔਰ ਉਹਨੂੰ ਖੋਜਣ ਦੀ ਕੋਸ਼ਿਸ਼ ਕਰਨੀ ਔਰ ਇਸ ਕੁਦਰਤ ਨੂੰ ਪ੍ਰੇਮ ਕਰਨਾ ਕਿ ਇਸ ਜਿਹੜੀ ਕਾਲੇ ਬੀਜ ਚੋਂ ਸੂਹੇ ਫੁੱਲ ਖਿੜ ਪੈਂਦੇ ਆ, ਇਹ ਜੋ ਹਰ ਪਲ ਕਰਾਮਾਤ ਹੋ ਰਹੀ ਆ, ਇਸ ਕਰਾਮਾਤ ਨੂੰ ਪਿਆਰ ਕਰਨਾ। ਔਰ ਨਿਰਮਲ ਕਰਮ ਦਾ ਮਤਲਬ ਇਹ ਹੈ ਕਿ ਉਹ ਕਰਮ ਜਿਹਦੇ ਵਿੱਚ ਮੇਰੀ ਮੇਰੀ ਗਰਜ਼, ਮੇਰੀ ਹਉਮੈ, ਮੇਰੀ ਕਾਮਨਾ ਇਸ ਤਰ੍ਹਾਂ ਸ਼ਾਮਲ ਨਹੀਂ ਕਿ ਉਹ ਦੂਏ ਦਾ ਨੁਕਸਾਨ ਕਰ ਰਹੀ ਹੋਵੇ। ਸੋ ਹਉਮੈ ਦੀ ਗੱਲ ਹੋ ਰਹੀ ਸੀ, ਆਪਣੇ ਰਵੇਲ ਸਿੰਘ ਵੀ ਕੀਤੀ ਵੀ ਹੁਕਮ ਹੋਵੇ। ਗੁਰੂ ਅੰਗਦ ਦੇਵ ਜੀ ਦਾ ਵਾਕ ਹੈ ਕਿ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ। ਕਿ ਮੈਂ ਸਮਝਦਾ ਜਦੋਂ ਅਸੀਂ ਕਹਿੰਦੇ ਕਿ ਵੀ ਮੈਂ ਸਿੱਖ ਹੋ ਕੇ ਇਹ ਕੰਮ ਕਰਾਂ, ਉੱਥੇ ਵੀ ਇੱਕ ਹਉ ਹੈ, ਪਰ ਉਹ ਇੱਕ ਪਾਵਨ ਕਿਸਮ ਦੀ ਹਉ ਆ, ਉਹ ਇੱਕ ਦਾਰੂ ਕਿਸਮ ਦੀ ਹਉ ਆ ਕਿ ਵੀ ਮੈਂ ਬੰਦਾ ਹੋ ਕੇ ਇੱਦਾਂ ਕਰਾਂ, ਮੈਂ ਗੁਰੂ ਦਾ ਸਿੱਖ ਹੋ ਕੇ ਇੱਦਾਂ ਕਰਾਂ। ਉਹ ਇੱਕ ਹਉ ਆ ਜਿਹੜੀ ਆਪਾਂ ਕਹਿੰਦੇ ਕਿ ਦਾਰੂ ਵੀ ਇਸ ਮਾਹੇ। ਤੋ ਇਸ ਲਈ ਪਹਿਲੀ ਗੱਲ ਕਿ ਬੇਸ਼ੱਕ ਆਪਾਂ ਇੱਦਾਂ ਸੋਚੀਏ ਕਿ ਅਸੀਂ ਕਿੰਨੇ ਮੁਲਕਾਂ 'ਚ ਵਸੇ ਹੋਏ ਹਾਂ, ਜਾਂ ਅਸੀਂ, ਇਹ ਇੱਕ ਪ੍ਰੈਕਟੀਕਲ ਗੱਲ ਹੈ, ਲੇਕਿਨ ਜੇ ਅਸੀਂ ਸਿਧਾਂਤ ਨੂੰ ਸੋਚੀਏ ਤਾਂ ਮੈਂ ਕਹਾਂਗਾ ਕਿ ਨਾਨਕ ਦੀ ਪਾਤਸ਼ਾਹੀ ਛੋਟੀ ਨਹੀਂ ਹੋ ਸਕਦੀ, ਕਿ ਨਾਨਕ ਦੀ ਪਾਤਸ਼ਾਹੀ ਨੂੰ ਅਸੀਂ ਜੀਓਗ੍ਰਾਫੀ ਤੱਕ ਨਹੀਂ ਸੀਮਤ ਕਰ ਸਕਦੇ। ਤੋ ਮੈਂ ਕਦੇ ਲਿਖਿਆ ਸੀ ਕਿ ਸਬਜ਼ ਮੰਦਰ ਇੱਕ ਲਫ਼ਜ਼ ਹੈ। ਸਬਜ਼ ਮੰਦਰ, ਖਾਲਸੇ ਨੇ ਇੱਕ ਸ਼ਬਦ ਸਿਰਜਿਆ, ਬਹੁਤ ਖੂਬਸੂਰਤ ਸ਼ਬਦ ਜਿਹੜਾ ਆਪਣੇ ਆਪ ਵਿੱਚ ਇੱਕ ਮੁਕੰਮਲ ਕਵਿਤਾ ਹੀ ਆ ਕਿ ਉਹਨਾਂ ਨੇ ਦਰਖਤਾਂ ਨੂੰ ਸਬਜ਼ ਮੰਦਰ ਕਿਹਾ। ਔਰ ਇਹ ਵੀ ਦੁਨੀਆ 'ਚ ਇੱਕ ਮਿਸਾਲ ਹੈ ਕਿ ਅਸੀਂ ਦਰਖਤਾਂ ਨੂੰ ਸਬਜ਼ ਮੰਦਰ ਕਿਸ ਯੁੱਗ 'ਚ ਖਾਲਸੇ ਨੇ ਕਿਹਾ। ਔਰ ਮੈਂ ਇੱਦਾਂ ਲਿਖਿਆ, ਮੈਂ ਜਿਹੜੀ ਮੇਰੇ ਮਨ 'ਚ ਸੀ ਵੀ ਨਾਨਕ ਦੀ ਪਾਤਸ਼ਾਹੀ ਕਿੱਥੋਂ ਤੱਕ ਹੋਵੇ। ਮੈਂ ਲਿਖਿਆ ਕਿ ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ ਹਾਂ। ਇਹ ਸਿਰਫ ਰੁੱਖ ਹੀ ਨਹੀਂ ਹੈਗੇ ਇੱਥੇ, ਪੂਰਾ ਕਨਸੈਪਟ ਹੈ ਕਿ ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ ਹਾਂ, ਜਿੱਥੋਂ ਤੱਕ ਬਾਬੇ ਨਾਨਕ ਦਾ ਥਾਲ ਆਰਤੀ ਜਗਦਾ ਹੈ, ਜਿੱਥੋਂ ਤੱਕ ਪੌਣਾਂ ਵਿੱਚ ਅਨਹਦ ਨਾਦ ਇਲਾਹੀ ਵੱਜਦਾ ਹੈ, ਜਿੱਥੋਂ ਤੀਕਰ ਨਾਨਕੀ ਮਾਂ ਦੇ ਨੂਰੀ ਚੰਦ ਦੀ ਚਾਦਰ ਨੇ ਇਸ ਸ੍ਰਿਸ਼ਟੀ ਨੂੰ ਢਕਿਆ ਹੈ, ਉੱਥੋਂ ਤੀਕਰ ਪਾਤਸ਼ਾਹੀ ਦੀ ਸੀਮਾ ਕਰਨੀ ਚਾਹੁੰਦਾ ਹਾਂ। ਸਬਜ਼ ਮੰਦਰਾਂ ਨਾਲ ਮੈਂ ਸਾਰੀ ਧਰਤੀ ਭਰਨੀ ਚਾਹੁੰਦਾ। ਤੋ ਅਸੀਂ ਬਹੁਤ ਵਾਰੀ ਕਹਿੰਦੇ punjab ਜੀਂਦਾ ਗੁਰਾਂ ਦੇ ਨਾਮ ਤੇ, ਪਰ ਮੈਂ ਸਮਝਦਾ ਕਿ ਇਹ ਪੂਰਨ ਸਿੰਘ ਦੀ ਲਾਈਨ ਆ ਤੇ ਇੱਦਾਂ ਕਹਿਣ ਦਾ ਹੱਕ ਵੀ ਪੂਰਨ ਸਿੰਘ ਨੂੰ ਹੈ, ਜਣੇ ਖਣੇ ਨੂੰ ਨਹੀਂ, ਇਹ ਹੱਕ ਨਹੀਂ, ਕਿਉਂਕਿ ਪੂਰਨ ਸਿੰਘ ਨੇ ਜੋ ਸਿੱਖੀ ਦਾ ਜਿੰਨਾ ਉਹਨੇ ਵਿਸ਼ਾਲ ਕੀਤਾ, ਵਿਸ਼ਾਲ ਸੀ, ਮਤਲਬ ਵਿਸ਼ਾਲ ਉਹਨੂੰ ਸਮਝਿਆ, ਉਹਦੀ ਵਿਸ਼ਾਲਤਾ ਨੂੰ ਸਮਝਿਆ, ਵਿਸ਼ਾਲਤਾ ਪਹਿਲਾਂ ਹੀ ਸੀ। ਮੇਰੇ ਖਿਆਲ 'ਚ। ਔਰ ਥੋੜ੍ਹਾ ਮੈਂ ਸਮਝਦਾ ਕਿ ਜਿੱਦਾਂ ਕਵੀਆਂ ਨੂੰ ਨਾ, ਜਿਵੇਂ ਇਸਲਾਮ ਦੇ ਵੀ ਮਿਸਟਿਕ ਕਵੀ ਨੇ, ਉਹਨਾਂ ਨੂੰ ਕਿੰਨਾ ਕੁਛ ਇਸਲਾਮ ਨੇ ਮਾਫ ਕੀਤਾ ਹੋਇਆ ਕਿ ਸੁਲਤਾਨ ਬਾਹੂ ਕਹਿੰਦਾ ਕਿ ਮੇਰਾ ਇਸ਼ਕ ਸਲਾਮਤ ਰਹਿ ਜੇ ਬਾਹੂ, ਈਮਾਨੇ ਦਿਆਂ ਧਰੋਹੀ ਹੂ। ਜਿਸ ਮੰਜ਼ਿਲ ਨੂੰ ਇਸ਼ਕ ਪਹੁੰਚਾਵੇ, ਈਮਾਨੇ ਖਬਰ ਨਾ ਕੋਈ। ਉਹ ਯਾਨੀ ਮੁਸਲਮਾਨ ਹੋ ਕੇ ਇਹ ਗੱਲ ਕਹਿ ਰਿਹਾ। ਸੋ ਮੈਂ ਥੋੜ੍ਹਾ ਜਿਹਾ ਕਹਿੰਦਾ ਵੀ ਕਵੀਆਂ ਨੂੰ ਥੋੜ੍ਹਾ ਮਾਫ ਕਰ ਦਿਆ ਕਰੋ ਜੇ ਕਵੀ ਕੋਈ। ਤੋ ਪੂਰਨ ਸਿੰਘ ਕਹਿੰਦਾ ਕਿ Walt Whitman was a Sikh born in America. ਇੱਕ ਉਹਦੀ ਉਡਾਨ ਇਹ ਦੇਖੋ। ਦੂਸਰਾ ਇੱਦਾਂ ਵੀ ਹੋਇਆ, ਮਤਲਬ ਇੱਕ ਬਹੁਤ ਮਜ਼ੇਦਾਰ ਗੱਲ ਵੀ ਹੈ ਕਿ ਉਹ ਕਹਿੰਦਾ ਕਿ ਬਾਲਨਾਥ ਕੋਲ ਰਾਂਝਾ ਗਿਆ ਤੇ ਰਾਂਝਾ ਨੇ ਕਿਹਾ ਮੈਨੂੰ ਜੋਗ ਦੇ ਦੇ, ਤੇ ਉਹਨੇ ਜੋਗ ਦੇ ਕੇ ਉਹਦੇ ਕੰਨ ਪਾੜ ਕੇ ਮੁੰਦਰਾਂ ਪਾਤੀਆਂ ਤੇ ਕਹਿੰਦਾ ਹੁਣ ਤੂੰ ਨਾ ਔਰਤਾਂ ਵੱਲ ਨਹੀਂ ਦੇਖਣਾ। ਤੋ ਰਾਂਝਾ ਕਹਿੰਦਾ ਕਿ ਆ ਲੈ ਮੇਰੇ ਕੰਨ ਮੁੜ ਸਬੂਤ ਕਰ ਭਲੇ ਮਾਨਸਾ, ਆ ਲੈ ਮੁੰਦਰਾਂ ਆਪਣੀਆਂ ਮੋੜ ਬਾਬਾ। ਕਹਿੰਦਾ ਬਾਲਨਾਥ ਪਛਤਾਇਆ ਗੁਰੂ ਦੇ ਸਿੱਖ ਨੂੰ ਹੱਥ ਪਾ ਕੇ। ਮਤਲਬ ਉੱਥੇ ਪੂਰਨ ਸਿੰਘ ਉਹਨੂੰ ਵੀ ਇੱਕ ਸਿੱਖ ਬਣਾ ਰਿਹਾ ਕਿ ਸਿੱਖੀ ਸਪਿਰਿਟ ਦੀ ਜੋ ਗੱਲ ਕਰੇ ਕਿ ਸਿੱਖੀ ਸਪਿਰਿਟ ਕੀ ਆ, ਸਿੱਖੀ ਦੀ ਵਿਸ਼ਾਲਤਾ ਕੀ ਆ। ਅਸੀਂ ਦਿਨੋਂ ਦਿਨ ਵਿਛੜ ਰਹੇ ਹਾਂ ਤੇ ਅਸੀਂ ਦਿਨੋਂ ਦਿਨ ਛੋਟੇ ਹੋ ਜਾ ਰਹੇ ਹਾਂ, ਲੋਕਾਂ ਨੂੰ ਦੂਰ ਕਰੀ ਜਾ ਰਹੇ ਕਿ ਤੂੰ ਵੀ ਨਹੀਂ, ਤੂੰ ਵੀ ਨਹੀਂ, ਤੂੰ ਵੀ ਨਹੀਂ। ਜਿਹੜੀ ਇਹ ਦੂਰ ਕਰੀ ਜਾਣ ਦੀ ਇੱਕ ਸਾਡਾ ਵਿਛੋੜਾ ਆ, ਇਹ ਸਾਨੂੰ ਹੋਰ ਦੁਖਦਾਈ ਦੁੱਖ ਦੇ ਰਿਹਾ। ਤਾਂ ਮੈਂ ਗਿਆਨ ਸਿੰਘ ਸੰਧੂ ਹੋਣਾਂ ਨੂੰ ਸੁਣ ਰਿਹਾ ਸੀ, ਇਹਨਾਂ ਦੇ ਕੰਮ ਨੂੰ ਸੁਣ ਰਿਹਾ ਸੀ, ਔਰ ਫਿਰ ਮੈਂ ਆਪਣੇ ਭਜਨ ਸਿੰਘ ਹੋਣਾਂ ਨੂੰ ਸੁਣਿਆ, ਉਹਨਾਂ ਦੀ ਸਪਿਰਿਟ ਨੂੰ ਸੁਣਿਆ ਤੇ ਮੈਨੂੰ ਲੱਗਿਆ ਵੀ ਇਹ ਵੀ ਗੁਰੂ ਦੀ ਨਾਨਕ ਦੀ ਪਾਤਸ਼ਾਹੀ ਨੂੰ ਫੈਲਾ ਰਹੇ ਨੇ, ਇਹ ਵੀ ਉਸ ਪਾਤਸ਼ਾਹੀ ਨੂੰ ਦੀਆਂ ਹੱਦਾਂ ਦੂਰ ਤੱਕ ਫੈਲਾ ਰਹੇ। ਔਰ ਜਿਵੇਂ ਉਹਨਾਂ ਨੇ ਕਿਹਾ ਸੀ ਕਿ ਸ਼ਹੀਦੀ ਦਾ ਅਸੀਂ ਯਥਾਰਥ ਵਿੱਚ ਅਨੁਵਾਦ ਵੀ ਕਰਨਾ ਕਿ ਜੇ ਅਸੀਂ ਕਿੱਸੇ ਦੁਹਰਾ ਕੇ, ਅਸੀਂ ਪ੍ਰਸੰਗ ਦੁਹਰਾ ਕੇ ਨਹੀਂ ਵਿਛੜ ਜਾਣਾ, ਅਸੀਂ ਇਸ ਨੂੰ ਨਿੱਤ ਦੇ ਕਰਮਾਂ ਤੇ ਕਿ ਓੜਕ ਤਾਂ ਇਹੋ ਨਿਰਭਉ ਹੋਣ ਦਾ ਹੀ ਗੱਲ ਹੈ ਨਾ। ਜਿਵੇਂ ਰੌਂਕੀ ਰਾਮ ਹੋਣਾਂ ਨੇ ਕਿਹਾ ਕਿ ਵੀ ਇਸ ਵੇਲੇ ਬਹੁਤ ਜ਼ਰੂਰਤ ਹੈ ਕਿ ਪੱਤਰਕਾਰ ਸੱਚ ਬੋਲੇ, ਪੱਤਰਕਾਰ ਸੱਚ ਲਈ ਸ਼ਹੀਦ ਵੀ ਹੋ ਸਕਦਾ। ਪੱਤਰਕਾਰ ਜੋ ਟਰੂਥ ਲਿਖਦਾ ਉਹਨੂੰ ਗਵਰਨਮੈਂਟ ਨੇ, ਜੋ ਸਰਕਾਰ ਕਰ ਰਹੀ ਹੈ ਇਸ ਲਈ, ਕਿੱਡੇ ਕਿੱਡੇ ਕਵੀ ਕੈਦ ਕੀਤੇ ਹੋਏ, ਕਿੱਡੇ ਕਿੱਡੇ ਇੰਟੈਲੈਕਚੁਅਲ ਕੈਦ ਕੀਤੇ ਹੋਏ ਆ। ਤੋ ਉਹ ਨਿਰਭਉ, ਉਹ ਇਹ ਨਹੀਂ ਕਿ ਹਰਭਜਨ ਸਿੰਘ ਦੀ ਲਾਈਨ ਹੈ ਕਿ ਸੀਸ ਅਰਪਣ ਦਾ ਸਦਾ ਵੇਲਾ ਹੈ, ਪਰ ਤੂੰ ਆਪਣੇ ਧੜ ਤੇ ਸੀਸ ਪੈਦਾ ਕਰ।
ਇਹ ਨਹੀਂ ਕਿ ਉਹ ਵਕਤ ਲੰਘ ਗਿਆ, ਹੁਣ ਸੀਸ ਦੇਣ ਦਾ ਵੇਲਾ ਨਹੀਂ। ਮਤਲਬ ਹਮੇਸ਼ਾ ਇੱਕ ਸਾਨੂੰ ਨਿਰਭਉਤਾ ਦੀ, ਇੱਕ ਨਿਰਵੈਰਤਾ ਦੀ ਹਮੇਸ਼ਾ ਹਰ ਪਲ ਸਾਨੂੰ ਜ਼ਰੂਰਤ ਹੈ। ਤੋ ਮੈਂ ਇੱਕ ਵਕਤ, ਯਾਨੀ ਮੈਂ ਗੱਲ ਕਰਦਾ ਕਿ ਇਕਬਾਲ, ਅਲਾਮਾ ਇਕਬਾਲ, ਗ੍ਰੇਟ ਪੋਇਟ, ਸ਼ਾਇਰ ਮਸ਼ਰਕ, ਯਾਨੀ ਇਸਲਾਮ ਦਾ ਵੱਡਾ ਪੋਇਟ, ਉਹ ਇੱਕ ਰਬਾਬ ਬਾਰੇ ਉਹਨਾਂ ਦਾ ਇੱਕ ਸ਼ੇਰ ਹੈ ਜਿਸ 'ਚ ਰਬਾਬ ਆਉਂਦੀ ਹੈ। ਉਹ ਕਹਿੰਦੇ ਕਿ मैं तुझको बताता हूँ तकदीर उमम क्या है, ਕਿ ਮੈਂ ਤੁਹਾਨੂੰ ਦੱਸਦਾ ਕਿ ਕੌਮਾਂ ਦੀ ਤਕਦੀਰ ਕੀ ਹੁੰਦੀ ਹੈ। मैं तुझको बताता हूँ तकदीर उमम क्या है, शमशीरो सना अव्वल, ਕਿ ਸ਼ਮਸ਼ੀਰਾਂ ਤੇ ਨੇਜੇ ਪਹਿਲਾਂ, ਤਾਊਸੋ ਰਬਾਬ ਆਖਰ। ਉਹ ਕਹਿੰਦਾ ਕਿ ਬਾਦਸ਼ਾਹੀਆਂ ਸ਼ਮਸ਼ੀਰਾਂ ਨਾਲ ਤੇ ਨੇਜ਼ਿਆਂ ਨਾਲ ਉੱਚੀਆਂ ਉੱਠਦੀਆਂ, ਪਰ ਤਾਊਸ ਤੇ ਰਬਾਬ ਨਾਲ ਥੱਲੇ ਢਹਿ ਪੈਂਦੀਆਂ। ਪਰ ਨਾਨਕ ਦੀ ਪਾਤਸ਼ਾਹੀ ਰਬਾਬ ਦੇ ਅੰਗ ਸੰਗ ਪੈਦਾ ਹੁੰਦੀ ਹੈ, ਕਿਉਂਕਿ ਨਾਨਕ ਦਾ ਪਾਤਸ਼ਾਹੀ ਦਾ ਜੋ ਸੰਕਲਪ ਸੀ, ਉਹ ਧਰਤੀਆਂ ਤੇ ਕਬਜ਼ਾ ਨਹੀਂ ਸੀ। ਉਹ ਸੀ ਕਿ ਅਸੀਂ ਮਨਾਂ ਤੇ ਕਿਸ ਤਰ੍ਹਾਂ, ਅਸੀਂ ਮਨਾਂ 'ਚ ਕਿਸ ਤਰ੍ਹਾਂ ਇੱਕ ਰਾਹ ਬਣਾਉਣਾ। ਅਸੀਂ ਜਿਸ ਤਰ੍ਹਾਂ ਅਮਰਜੀਤ ਨੇ ਪ੍ਰੇਮ ਕਿਹਾ ਕਿ ਪ੍ਰੇਮ ਕਿ ਇੱਕ ਅਸੀਂ ਜ਼ਿੰਦਗੀ 'ਚ, ਦੁਨੀਆ 'ਚ ਅਸੀਂ ਜਿੱਥੇ ਵੀ ਕੁਝ ਕਰਦੇ ਹਾਂ, ਕਿਸੇ ਮੁਲਕ 'ਚ ਹੋਈਏ, ਤਾਂ ਉਹ ਜ਼ਰੂਰ ਪੁੱਛਦੇ ਵੀ ਇਹ ਕਿੱਥੋਂ ਦੇ ਲੋਕ ਆ, ਇਹ ਕਿਹਦੇ ਚੇਲੇ ਨੇ, ਇਹ ਕੌਣ ਨੇ। ਉਦੋਂ ਵੀ ਅਸੀਂ ਨਾਨਕ ਦੀ ਪਾਤਸ਼ਾਹੀ ਦਾ ਪਸਾਰ ਕਰ ਰਹੇ ਹਾਂ। ਔਰ ਜਿੱਥੋਂ ਤੱਕ ਸ਼ਹਾਦਤ ਬਾਰੇ ਮੈਂ ਸੋਚਦਾ ਕਿ ਮੈਂ ਇਹ ਸਮਝਦਾ ਕਿ ਜਿਹੜੀ ਸਿੱਖ ਸ਼ਹਾਦਤ ਦਾ ਸੰਕਲਪ ਹੈ, ਉਹ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਜਾਂਦਾ। ਸੰਕਲਪ, ਜਿੱਥੋਂ ਆਪਾਂ ਕਹੀਏ ਵੀ ਸੰਕਲਪ ਦੀ ਗੱਲ ਹੈ, ਉਹਨਾਂ ਦਾ ਵਾਕ ਹੈ ਕਿ ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਮਤਲਬ ਪ੍ਰੇਮ ਔਰ ਸ਼ਹਾਦਤ ਦਾ ਬਹੁਤ ਗਹਿਰਾ ਤਾਲੁਕ ਹੈ। ਪ੍ਰੇਮ ਤੋਂ ਟੁੱਟੀ ਹੋਈ ਸ਼ਹਾਦਤ ਸ਼ਹਾਦਤ ਨਹੀਂ ਹੋ ਸਕਦੀ। ਕਿ ਪ੍ਰੇਮ ਦਾ ਮਤਲਬ ਇਹ ਹੈ ਕਿ ਜਿਵੇਂ ਹੁਣ ਸਰਬੰਸਦਾਨੀ ਦਸਮ ਪਾਤਸ਼ਾਹ ਵੀ ਕਹਿੰਦੇ ਆ ਕਿ ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਸੋ ਬੇਸਿਕ ਬੁਨਿਆਦੀ ਚੀਜ਼ ਪ੍ਰੇਮ ਹੈ। ਪ੍ਰੇਮ ਕਿਸ ਤਰ੍ਹਾਂ? ਮੈਂ ਸਮਝਦਾ ਕਿ ਵੀ ਸ਼ਹਾਦਤ ਮੇਰੇ ਲਈ ਕੀ ਹੈ ਕਿ ਤੁਹਾਨੂੰ ਕੋਈ ਖਿਆਲ, ਕੋਈ ਜਜ਼ਬਾ, ਕੋਈ ਭਾਵਨਾ ਜਦੋਂ ਜਾਨ ਤੋਂ ਵੀ ਪਿਆਰੀ ਹੋ ਜਾਂਦੀ ਹੈ, ਉਹ ਸ਼ਹਾਦਤ ਦਾ ਆਰੰਭ ਹੈ ਕਿ ਇਹ ਮੈਨੂੰ ਚੀਜ਼, ਔਰ ਤੁਸੀਂ ਆਪਣੀ ਜਾਨ ਵਾਰ ਕੇ ਇਹ ਸ਼ਹਾਦਤ, ਇਹ ਗਵਾਹੀ ਦਿੰਦੇ ਹੋ ਕਿ ਹਾਂ, ਇਹ ਮੈਨੂੰ ਜਾਨ ਤੋਂ ਪਿਆਰੀ। ਇੱਕ ਸਟੈਪ ਇਹ। ਦੂਜਾ ਸਟੈਪ ਹੈ ਕਿ ਉਹ ਚੀਜ਼ ਕਿਹੜੀ ਸੀ ਜਿਹੜੀ ਤੁਹਾਨੂੰ ਜਾਨ ਤੋਂ ਪਿਆਰੀ ਸੀ, ਉਹ ਕੀ ਸੀ? ਇਹ ਤਾਂ ਸੰਤਾਨ ਵੀ ਸਾਨੂੰ ਜਾਨ ਤੋਂ, ਸੰਤਾਨ ਲਈ ਜਿਹੜਾ ਬਾਦਸ਼ਾਹ ਆਪਣੇ ਮਰ ਰਹੇ ਪੁੱਤਰ ਦੇ ਇਰਦ ਗਿਰਦ ਫੇਰੇ ਕੱਢਦਾ ਕਿ ਇਹਦੀ ਮੌਤ ਮੈਨੂੰ ਦੇ ਦੇ।
ਪਰ ਉਹ ਸ਼ਹਾਦਤ ਦਾ ਰੁਤਬਾ ਕਿਉਂ ਨਹੀਂ ਚੀਜ਼ ਲੈਂਦੀ ਕਿ ਉਹ ਚੀਜ਼ ਜਿਹੜੀ ਜਾਨ ਤੋਂ ਪਿਆਰੀ ਸੀ, ਉਹ ਕੀ ਸੀ? ਉਹ ਕੀ ਸੀਗਾ ਜਿਹੜਾ ਮੈਂ, ਮਤਲਬ ਮੈਂ ਕਾਹਦੇ ਲਈ ਸ਼ਹੀਦ ਹੋ ਗਿਆ? ਕਿ ਮੈਂ ਇੱਕ ਮਾਮੂਲੀ ਜਿਹੀ ਮੇਰੀ ਨੌਕਰੀ ਵਜੋਂ ਸ਼ਹੀਦ ਹੋ ਗਿਆ, ਕਿਸ ਤਰ੍ਹਾਂ? ਕਿ ਉਹ ਜਿਹੜਾ ਕਨਸੈਪਟ ਆ, ਉਹ ਵੀ ਉਹ ਸ਼ਹਾਦਤ ਦਾ ਦੂਜਾ ਸਟੈਪ ਆ। ਪਹਿਲੀ ਗੱਲ ਕਿ ਤੁਹਾਨੂੰ ਉਹ ਚੀਜ਼ ਜਾਨ ਤੋਂ ਪਿਆਰੀ ਆ। ਦੂਜਾ ਹੈ ਕਿ ਤੁਸੀਂ ਆਪਣੀ ਜਾਨ ਦੇ ਕੇ ਇਹ ਸਾਬਤ ਕਰਦੇ ਹੋ, ਇਸ ਗੱਲ ਦੀ ਗਵਾਹੀ ਦਿੰਦੇ ਹੋ ਕਿ ਹਾਂ ਹਾਂ, ਮੈਂ ਸਿਰਫ ਕਿਹਾ ਹੀ ਨਹੀਂ ਸੀ, ਕੀਤਾ ਵੀ, ਮੈਨੂੰ ਜਾਨ ਤੋਂ ਪਿਆਰੀ ਸੀ। ਫਿਰ ਇਹ ਕਿ ਉਹ ਚੀਜ਼ ਕੀ ਹੈ ਜਿਹਦੇ ਲਈ ਮੈਂ ਸ਼ਹੀਦ ਹੋਇਆ, ਉਹ ਤੁਹਾਡੀ ਸ਼ਹਾਦਤ ਦੀ ਵਿਸ਼ਾਲਤਾ ਨੂੰ, ਤੁਹਾਡੀ ਸ਼ਹਾਦਤ ਦੀ ਪ੍ਰਮਾਣਿਕਤਾ ਨੂੰ ਸਾਬਤ ਕਰਦੀ ਹੈ ਕਿ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਕੀ ਸਾਬਤ ਕਰਦੀ ਹੈ, ਉਹਨਾਂ ਨੇ ਕਿਉਂ ਪ੍ਰੇਮ ਕੀਤਾ, ਜਿੱਦਾਂ ਮੈਂ ਕਿਹਾ ਅਦਰ ਨੂੰ, ਉਹਨਾਂ ਦੀ ਸ਼ਹਾਦਤ ਦਾ ਰੁਤਬਾ ਅਸੀਂ ਤਾਂ ਕਹਿੰਦੇ ਕਿ ਉਹਨਾਂ ਦੀ ਸ਼ਹਾਦਤ ਦਾ ਰੁਤਬਾ ਹੈ ਕਿ ਕਿਸ ਕਿਸ ਖਿਆਲ ਲਈ, ਕਿਸ ਭਾਵਨਾ ਲਈ ਉਹ ਸ਼ਹੀਦ ਹੋਏ। ਸੋ ਸ਼ਹਾਦਤ ਇਹ ਹੈ ਕਿ ਕੋਈ ਚੀਜ਼ ਤੁਹਾਨੂੰ ਜਾਨ ਤੋਂ ਪਿਆਰੀ ਹੈ। ਦੂਜੀ ਗੱਲ ਹੈ ਕਿ ਉਹ ਜਿਹੜੀ ਜਾਨ ਤੋਂ ਪਿਆਰੀ ਚੀਜ਼ ਹੈ, ਉਹ ਕਿੱਡੀ ਕੁ, ਉਹ ਕੀ ਚੀਜ਼ ਹੈ? ਜਿਵੇਂ ਕਹਿੰਦਾ ਕਿ ਵੀ "इतने नादां भी ना थे जहाँ से गुज़रने वाले", ਉਰਦੂ ਸ਼ੇਰ ਹੈ, ਕਿ ਉਹ ਇੰਨੇ ਨਾਦਾਨ ਵੀ ਨਹੀਂ ਸੀ, "इतने नादां भी ना थे जहाँ से गुज़रने वाले, नासिहो पिंद करो राहे गुज़र तो देखो।" ਵੀ ਇੱਥੋਂ ਲੰਘੇ ਸੀ, ਕੋਈ ਇੰਨੇ ਅਣਜਾਣ ਨਹੀਂ ਸੀ, ਜਰਾ ਰਾਹ ਤਾਂ ਦੇਖੋ ਕਿ ਰਾਹ ਕਿੱਧਰ ਨੂੰ ਜਾਂਦਾ। ਕਿ ਉਹ ਜਿਹੜਾ ਖਿਆਲ, ਜਿਹੜਾ ਵਿਚਾਰ, ਜਿਹਦੇ ਲਈ ਉਹਨੇ ਜਾਨ ਦੇ ਕੇ ਗਵਾਹੀ ਦਿੱਤੀ। ਤੋ ਸੋ ਗੁਰੂ ਦਸਮ ਪਾਤਸ਼ਾਹ ਵੀ ਇਸ ਨੂੰ, ਸ਼ਹਾਦਤ ਦੇ ਨੂੰ ਬਹੁਤ ਖੂਬਸੂਰਤੀ ਨਾਲ ਬਿਆਨ ਕਰਦੇ ਆ ਕਿ ਉਹ ਕਹਿੰਦੇ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿ ਉਹਨਾਂ ਦਾ ਕੀਨੋ ਬਡੋ ਕਲੂ ਮੈਂ ਸਾਕਾ, ਕਿ ਉਹਨੇ ਇੱਕ ਵੱਡਾ ਸਾਕਾ ਕੀਆ। ਔਰ ਇਹ ਕਿ ਦੂਜੀ ਗੱਲ ਹੈ ਕਿ ਉਹ ਫਿਰ ਕਹਿੰਦੇ ਆ ਕਿ ਸੀਸ ਦਿਓ ਪਰ ਸਿਰ ਨਾ ਦਿਓ। ਤੁਸੀਂ ਇਹ ਕਿ ਵੀ ਮੇਰੇ ਸੀਸ ਮੈਂ ਦਿੰਨਾ, ਪਰ ਆਪਣਾ ਜਿਹੜਾ ਮੇਰਾ ਵਿਰਦ ਹੈ, ਜਿਹੜਾ ਮੇਰਾ ਸਿਰ ਹੈ, ਜਿਸ ਲਈ ਜਿਹੜੀ ਮੇਰੀ ਕਮਿਟਮੈਂਟ ਹੈ, ਉਹਦੇ ਲਈ ਮੈਂ ਆਪਣਾ ਸਿਰ ਕੁਰਬਾਨ ਕਰਦਾ। ਫਿਰ ਉਸ ਸ਼ਹਾਦਤ ਦਾ ਇੱਕ ਇਫੈਕਟ ਹੁੰਦਾ ਕਿ ਦੁਨੀਆ ਉਸ ਸ਼ਹਾਦਤ ਨੂੰ ਦੇਖਦੀ ਆ ਕਿ ਉਹ ਕਹਿੰਦੇ, ਹੈ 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 ਸਭ ਜਗ ਭਇਓ, ਜੈ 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 ਸੁਰ ਲੋਕ। ਕਿ ਉੱਥੇ ਇੱਕ ਮੌਤ ਵਰਗਾ ਪ੍ਰਭਾਵ ਹੈ ਕਿ ਇੱਕ ਡੈਥ ਹੋ ਗਈ, ਪਰ ਇੱਕ ਹੋਰ ਸੁਰ ਲੋਕ ਹੈ, ਉਹਨੂੰ ਤੁਸੀਂ ਇਤਿਹਾਸ ਕਹਿ ਲਓ, ਉਹਨੂੰ ਤੁਸੀਂ ਮਾਨਵਤਾ ਦੀ ਇੱਕ ਉੱਚੀ ਚੇਤਨਾ ਕਹਿ ਲਓ, ਉੱਥੇ ਜੈ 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 ਹੁੰਦੀ ਆ ਕਿ ਕਮਾਲ ਹੋ ਗਈ। ਕਿਉਂ? ਇਸ ਲਈ ਉਹ ਡੈਥ ਸਿਰਫ ਡੈਥ ਨਹੀਂ ਹੁੰਦੀ, ਸ਼ਹਾਦਤ ਬਣਦੀ ਹੈ। ਉਦੋਂ ਜਿਹੜੀ ਸਿਰਫ ਮੌਤ ਸ਼ਹਾਦਤ ਉਦੋਂ ਬਣਦੀ ਹੈ ਜਦੋਂ ਉਹਦੇ ਅਰਥ ਇੱਕ ਉਹ ਉਤਲੇ ਪੱਧਰ ਤੇ ਜਾ ਕੇ ਜੈ ਜੈ ਵਾਲੇ, ਜੈ ਜੈ ਵਾਲੇ ਅਰਥ ਹੁੰਦੇ, ਉਦੋਂ ਉਸ ਚੀਜ਼ ਨੇ, ਉਸ ਡੈਥ ਨੇ, ਉਸ ਦੇਹ ਦੇ ਅੰਤ ਨੇ ਸ਼ਹਾਦਤ ਬਣਨਾ। ਤੋ ਦੂਜੀ ਗੱਲ ਇਹ ਹੈ ਕਿ ਇੱਕ ਕਿ ਆਪਾਂ ਅਮਰ ਕਹਿੰਦੇ ਕਿ ਅਮਰ ਤੋ ਸ਼ਹਿਰਯਾਰ ਇੱਕ ਉਰਦੂ ਦੇ ਪੋਇਟ ਹੋਏ, ਬਹੁਤ ਸੋਹਣਾ ਸ਼ੇਰ ਮਿਲਦਾ। ਉਹ ਕਹਿੰਦੇ, "गुलाब टहनी से टूटा, ज़मीन पर न गिरा। गुलाब टहनी से टूटा, ज़मीन पर न गिरा, करिश्मे तेज़ हवा की समझ से बाहर है।" ਕਿ ਇਹ ਕਰਿਸ਼ਮਾ ਤੇਜ਼ ਹਵਾ ਦੀ ਸਮਝ ਤੋਂ ਬਾਹਰ ਹੈ, ਕਿ ਉਹਨੂੰ ਸਮਝਿਆ ਕਿ ਮੈਂ ਲਾਹ ਤਾ ਸਿਰ, ਲੇਕਿਨ ਉਹ ਜ਼ਮੀਨ ਤੇ ਡਿੱਗਿਆ ਹੀ ਨਹੀਂ। ਉਹਨੂੰ ਇਤਿਹਾਸ ਨੇ ਬੋਚ ਲਿਆ ਜਾਂ ਹਿਰਦਿਆਂ ਨੇ ਬੋਚ ਲਿਆ ਜਾਂ ਆਤਮਾ ਨੇ ਬੋਚ ਲਿਆ, ਉਹ ਤਾਂ ਉਹ ਜ਼ਮੀਨ ਤੇ ਗਿਰਿਆ ਹੀ ਨਹੀਂ। ਸੋ ਇੱਕ ਉਹਦਾ ਜੋ ਸ਼ਹਾਦਤ ਦਾ ਜੋ ਇਫੈਕਟ ਹੈ ਕਿ ਸ਼ਹਾਦਤ ਆਖਰ ਕੀ ਕਰਦੀ ਹੈ। ਸ਼ਹਾਦਤ ਇਹ ਹੈ ਕਿ ਉਹ ਸਾਡੇ ਲਈ ਸਦੀਆਂ ਤੱਕ ਇੱਕ ਸਹਾਰਾ ਬਣ ਜਾਂਦੀ ਹੈ, ਸਾਡੇ ਲਈ ਇੱਕ ਮਿਸਾਲ ਬਣ ਜਾਂਦੀ। ਮੈਂ ਕਹਿੰਦਾ ਸੀ ਵੀ ਹਮੇਸ਼ ਨਾਲ ਨੇ ਮੇਰੇ ਸੁਖਨ ਫਕੀਰਾਂ ਦੇ, ਐ ਸ਼ਾਹੀ ਕਹਿਰ ਮੈਂ ਕੱਲਾ ਜਾਂ ਬੇਸਹਾਰਾ ਨਹੀਂ। ਕਿ ਉਹ ਸਾਰੇ ਸਾਡੇ ਨਾਲ ਨੇ, ਮੈਂ ਕੱਲਾ ਜਾਂ ਬੇਸਹਾਰਾ ਨਹੀਂ। ਕਿ ਉਹ ਜਿਹੜੀ ਸ਼ਹਾਦਤ ਹੈ, ਉਹ ਸਾਨੂੰ ਸ਼ਕਤੀ ਦਿੰਦੀ ਹੈ ਕਿ ਅਸੀਂ ਵੀ ਨਿਰਭਉ ਉਸ ਤਰ੍ਹਾਂ ਹੋਈਏ, ਅਸੀਂ ਵੀ ਉਸ ਤਰ੍ਹਾਂ ਹੀ ਨਿਰਵੈਰ ਹੋਈਏ। ਸਾਡੀ ਵੀ ਜੋ ਵਿਸ਼ਾਲਤਾ, ਸਾਡੀ ਜੋ ਸੋਚ ਹੈ, ਉਸ ਚੀਜ਼ ਨੂੰ ਸਭ ਕੁਝ ਕੀਤਾ ਜਾਵੇ। ਸੋ ਸ਼ਹਾਦਤ ਦੇ ਸੰਕਲਪ ਸ਼ੁਰੂ ਤੋਂ ਪੜ੍ਹਨ, ਜਿਸ ਤਰ੍ਹਾਂ ਬਹੁਤ ਖੂਬਸੂਰਤੀ ਨਾਲ ਰੌਣਕੀ ਰਾਮ, ਡਾਕਟਰ ਰੌਣਕੀ ਰਾਮ ਨੇ ਬਹੁਤ ਖੂਬਸੂਰਤੀ ਨਾਲ ਸਾਰਾ ਇੱਕ ਪੂਰਾ ਇਤਿਹਾਸ। ਫਿਰ ਤਾਂ ਮੈਂ ਪੜ੍ਹਿਆ ਸੀ ਈਸਾਈਅਤ ਦਾ ਕਨਸੈਪਟ, ਉਹ ਮੈਂ ਬੜਾ ਬੜਾ ਦਿਲਚਸਪ ਵੀ ਕਨਸੈਪਟ ਦੇਖਿਆ ਕਿ ਉਹਨਾਂ ਨੇ ਸ਼ਹਾਦਤ ਨੂੰ ਤਿੰਨ ਰੰਗਾਂ 'ਚ ਵੰਡਿਆ ਕਿ ਰੈੱਡ ਮਾਰਟਰਡਮ ਔਰ ਵਾਈਟ ਮਾਰਟਰਡਮ ਔਰ ਪਿੰਕ ਮਾਰਟਰਡਮ। ਉਹ ਕਹਿੰਦੇ ਕਿ ਰੈੱਡ ਮਾਰਟਰਡਮ ਉਹ ਆ ਜਿੱਥੇ ਲਹੂ ਡੁੱਲਿਆ, ਕਿ ਜਿਹ 'ਚ ਬੰਦੇ ਦੀ, ਔਰ ਉਹ ਵਾਈਟ ਮਾਰਟਰਡਮ ਉਹਨੂੰ ਕਹਿੰਦੇ ਆ ਕਿ ਜਿੱਥੇ ਬੰਦਾ ਉਹ ਮਰਿਆ ਤਾਂ ਨਹੀਂ, ਪਰ ਉਹ ਕਿਤੇ ਡੋਲਿਆ ਵੀ ਨਹੀਂ, ਕਿ ਹਰ ਥਾਂ ਉਹ ਅਡੋਲ ਰਹਿ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਉਹਨਾਂ ਸਥਿਤੀਆਂ ਚੋਂ ਲੰਘਿਆ। ਇਹ ਉਹਨਾਂ ਦਾ ਕਨਸੈਪਟ ਹੈ ਕਿ ਉਹ ਵੀ ਇੱਕ ਕਿਸਮ ਦਾ ਸ਼ਹੀਦ ਹੈ ਕਿ ਜਿਹਨੇ ਮਤਲਬ ਉਹ ਤਾਂ ਪਹਿਲੇ ਆਪਣੇ ਕਹਿ ਰਹੇ ਸੀਗੇ ਬਲਕਾਰ ਸਿੰਘ ਹੋਣੀ ਕਿ ਜਿਵੇਂ ਪਹਿਲੇ ਮਰਨ ਕਬੂਲ, ਸੋ ਮਰਨ ਉਹਨੂੰ ਵੀ ਕਬੂਲ ਕਰ ਲਿਆ ਸੀ, ਲੇਕਿਨ ਵੱਖਰੀ ਗੱਲ ਕਿ ਉਹਨੂੰ ਮਰਨ ਦਾ ਉਹ ਜਿਹਾ ਅਵਸਰ ਨਹੀਂ ਆਇਆ, ਲੇਕਿਨ ਉਹਨੂੰ ਵੀ ਮੰਨਦੇ। ਫਿਰ ਉਹ ਇੱਕ ਜਿਹੜੀ ਪਿੰਕ ਸ਼ਹਾਦਤ ਮੰਨਦੇ, ਉਹ ਉਹਨੂੰ ਕਹਿੰਦੇ ਕਿ ਜਿਹੜੀ ਸ਼ਹਾਦਤ ਬੰਦਾ ਤਪੱਸਿਆ, ਕਠਿਨ ਤਪੱਸਿਆ, ਜਿਵੇਂ ਆਪਾਂ ਹਠ ਯੋਗ ਕਹਿੰਦੇ ਕਿ ਹਠ ਯੋਗ ਕਰਨਾ ਜਾਂ ਬਹੁਤ ਸਟ੍ਰਿਕਟ ਕਿਸਮ ਦਾ ਆਪਣੇ ਤੇ ਡਿਸਪਲਿਨ ਲਾਗੂ ਕਰਨਾ। ਸੋ ਇਹ ਹੈ ਕਿ ਜਿਹੜੀ ਕਿਸੇ ਬੰਦੇ ਦੀ ਕੁਰਬਾਨੀ ਜਾਂ ਸੈਕਰੀਫਾਈਸ, ਉਹਦੇ ਕਈ ਲੈਵਲ, ਕਈ ਪੱਧਰ ਹੋ ਸਕਦੇ ਆ। ਬੁਨਿਆਦੀ ਗੱਲ ਇਹ ਹੈ ਕਿ ਉਹ ਕੀ ਆ ਜੋ ਸਾਨੂੰ ਜਾਨ ਤੋਂ ਵੀ ਪਿਆਰਾ, ਉਹਦਾ ਰੁਤਬਾ ਕੀ ਆ, ਉਹ ਕਿੰਨਾ ਕੁ ਉੱਚਾ, ਕਿੱਥੋਂ ਤੱਕ ਸਾਡੇ ਨਾਲ ਨਿਭਦਾ। ਸੋ ਇਹੀ ਸਾਡਾ ਇਮਤਿਹਾਨ ਆ ਹਰ ਪਲ। ਜਦੋਂ ਗੁਰੂ ਸਾਹਿਬ ਕਹਿੰਦੇ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ। ਤੋ ਇਹ ਸਾਡੇ ਲਈ ਪਿਆਰ ਵੀ ਆ, ਪਰ ਸਾਡੇ ਲਈ ਹਰ ਪਲ ਇਹੋ ਇੱਕ ਵੰਗਾਰ ਵੀ ਆ ਵੀ ਕੀ ਅਸੀਂ ਹਾਂ ਉਹਦੇ। ਸੋ ਉੱਥੇ ਆ ਕਿ ਮੈਂ ਸਮਝਦਾ ਜਿੱਦਾਂ ਜਿਹੜੀ ਵੈਲਿਊਜ਼ ਦੀ ਗੱਲ ਸੀ ਕਿ ਗੁਰੂ ਗ੍ਰੰਥ ਸਾਹਿਬ ਕਿਉਂ ਇਹ ਪੱਧਰ ਮੰਨਦੇ ਆ ਜਾਂ ਅਮਰਜੀਤ ਕਿਉਂ ਕਹਿੰਦਾ ਕਿ ਉਹਦਾ ਮਤਲਬ ਇਹ ਹੈ ਕਿ ਗੁਰੂ ਨਾਨਕ ਸਾਹਿਬ ਵੰਨ ਸੁਵੰਨਤਾ ਤਾਂ ਰੂਪ ਦੀ ਵੰਨ ਸੁਵੰਨਤਾ ਮੰਨਦੇ ਨੇ ਵੀ ਇਹਨੇ ਮੁੰਦਰਾਂ ਪਾਈਆਂ, ਇਹ ਮਸੀਤ 'ਚ ਜਾਂਦਾ, ਪਰ ਉਹ ਵੈਲਿਊਜ਼ ਦੀ ਇੱਕਮਿਕਤਾ ਮੰਨਦੇ ਆ ਕਿ ਵੈਲਿਊਜ਼ ਉਹੀ ਨੇ, ਵੈਲਿਊਜ਼ ਯੂਨੀਵਰਸਲ ਨੇ ਕਿ ਦਇਆ ਕਪਾਹ ਜਨੇਊ ਹੈ, ਲੇਕਿਨ ਜਨੇਊ ਦੀ ਵੰਨ ਸੁਵੰਨਤਾ ਨੂੰ ਰੱਖਦੇ ਹੋਏ ਕਹਿੰਦੇ ਵੀ ਦਇਆ ਸਭ ਤੋਂ ਵੱਡਾ ਇਮੋਸ਼ਨ ਆ, ਜਾਂ ਕਹਿੰਦੇ ਮਿਹਰ ਮਸੀਤ ਸਿਦਕ ਮੁਸੱਲਾ, ਕਿ ਉਹ ਉਸ ਵੰਨ ਸੁਵੰਨਤਾ ਨੂੰ ਵੀ ਨਾਲ ਲੈ ਕੇ ਤੁਰ ਰਹੇ ਆ, ਲੇਕਿਨ ਜੋ ਕਦਰਾਂ ਕੀਮਤਾਂ ਦੀ ਇਕਤਾ ਹੈ, ਜੋ ਕਦਰਾਂ ਕੀਮਤ, ਇਹ ਨਹੀਂ ਕਿ ਸਾਡੀ ਧਰਮ 'ਚ ਦਇਆ ਦੇ ਕੋਈ ਮੁੱਲ ਨਹੀਂ, ਕੋਈ ਨਹੀਂ ਕਹਿ ਸਕਦਾ ਦੁਨੀਆ 'ਚ ਕਿ ਅਸੀਂ ਦਇਆ ਨੂੰ ਕੁਛ ਨਹੀਂ ਮੰਨਦੇ। ਮਤਲਬ ਉਹ ਜਿਹੜੀ ਇੱਕਮਿਕਤਾ, ਉਸ ਇੱਕਮਿਕਤਾ ਦਾ ਇੱਕ ਤਰ੍ਹਾਂ, ਜਿਵੇਂ ਜੇ ਅਮਰਜੀਤ ਦੇ ਵੈਲਿਊਜ਼ ਕਿ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਜਾਂ ਮਸ਼ੀਨੀ ਬੁੱਧੀਮਾਨਤਾ ਨੂੰ ਅਸੀਂ ਕੀ ਸਿਖਾਉਣਾ, ਉਹ ਸਾਨੂੰ ਇੱਕਮਿਕਤਾ ਵਾਲੀਆਂ ਵੈਲਿਊ ਸਿਖਾਉਣੀਆਂ ਪੈਣਗੀਆਂ। ਐਮਪਥੀ ਹੋ ਗਈ ਕਿ ਇਹ ਨਹੀਂ ਕਿ ਵੀ ਮੈਨੂੰ ਉਹ ਕਾਰ ਬਣਾ ਦੇ ਜਿਹੜੀ ਇੱਦਾਂ ਦੀਆਂ ਵੈਲਿਊਜ਼ ਹੋਣ, ਉਹ ਕੋਈ ਮੈਨੂੰ ਇੱਦਾਂ ਦੀ ਕਾਰ ਬਣਾ ਦੇ ਜਿਹਦੀਆਂ ਵੱਖਰੀਆਂ ਵੈਲਿਊ, ਕਿ ਉੱਥੇ ਸਾਡੀ ਜਿਹੜੀ ਕਦਰਾਂ ਕੀਮਤਾਂ ਦੀ ਇੱਕਮਿਕਤਾ ਕੰਮ ਆਉਣੀ ਆ। ਤੋ ਸਭ ਤੋਂ ਵੱਡੀ ਗੱਲ ਹੈ ਕਿ ਪ੍ਰੇਮ, ਕਿ ਪ੍ਰੇਮ ਲਈ ਸ਼ਹੀਦ ਹੋਣਾ, ਪ੍ਰੇਮ ਸਭ ਤੋਂ ਵੱਡੀ ਵੈਲਿਊ ਆ। ਇਸ ਕਾਇਨਾਤ ਦਾ ਪ੍ਰੇਮ, ਇਹਨੂੰ ਤੁਸੀਂ ਸਿਰਜਣਹਾਰ ਰਸ ਦਾ ਪ੍ਰੇਮ ਕਹਿ ਲਓ, ਪ੍ਰਭੂ ਦਾ ਪ੍ਰੇਮ ਕਹਿ ਲਓ, ਜਾਂ ਵੰਨ ਸੁਵੰਨਤਾ ਦਾ ਪ੍ਰੇਮ। ਇਹਨਾਂ ਕੁਝ ਸ਼ਬਦਾਂ ਨਾਲ, ਵਾਹਿਗੁਰੂ ਜੀ ਕਾ ਖਾਲਸਾ।